ਕਾਂਗੜਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਮਿਸ਼ਨ ਛੇੜਿਆ ਸੀਗਾ ਕਿ ਪਰਚਾ ਦਰਜ ਨਹੀਂ ਕੀਤਾ 307 ਦਾ, ਕੀ ਹੈ?
ਦੇਖੋ, ਮੈਂ ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ, ਭਾਰਤੀ ਅੰਬੇਡਕਰ ਮਿਸ਼ਨ ਭਾਰਤ। ਮੇਰੇ ਨਾਲ ਮੇਰੇ ਸਾਥੀ ਜਿਹੜੇ ਹੈਗੇ ਨੇ ਵਿੱਕੀ ਪਰੋਚਾ ਜੀ, ਜਿਹੜੇ ਲੋਕ ਕ੍ਰਾਂਤੀਕਾਰੀ ਚੇਤਨਾ ਮੰਚ ਦੇ ਜਿਹੜੇ ਕੌਮੀ ਪ੍ਰਧਾਨ ਨੇ ਸ਼ਕਤੀਜੀਤ ਸਿੰਘ ਜੀ, ਅਤੇ ਜਿਹੜੇ ਪੀੜਤ ਬੱਚੇ ਨੇ ਅਮਨ ਸਿੰਘ ਅਤੇ ਹਰਜੀਤ ਸਿੰਘ, ਉਹਨਾਂ ਦੋਨਾਂ ਦੇ ਜਿਹੜੇ ਪਿਤਾ ਜੀ ਸਤਿਗੁਰ ਸਿੰਘ, ਇਹਨਾਂ ਦਾ ਨਾਮ ਵੀ ਸਤਿਗੁਰ ਸਿੰਘ ਹੈ ਚੱਠਾ ਸੇਖਵਾਂ ਤੋਂ, ਇਹਨਾਂ ਦਾ ਨਾਮ ਵੀ ਸਤਿਗੁਰ ਸਿੰਘ ਹੈ ਪਿੰਡ ਵਾਲੀਆਂ ਤੋਂ। ਜਿਹੜਾ ਇਹ ਮੈਂ ਸਮਝਦਾ ਇੱਕ ਬੜੀ ਹੀ ਨਿੰਦਣਯੋਗ ਜਿਹੜੀ ਇੱਕ ਬੜੀ ਮਾੜੀ ਘਟਨਾ ਜੋ 6 ਜੂਨ ਨੂੰ ਸਾਡੇ ਦੋ ਬੱਚੇ ਦਲਿਤ ਸਮਾਜ ਦੇ ਹਰਜੀਤ ਸਿੰਘ ਅਤੇ ਅਮਨ ਸਿੰਘ, ਇਹਨਾਂ ਦੋਨਾਂ ਦੀ ਕਿਸਾਨ ਜਥੇਬੰਦੀ ਦੇ ਆਗੂਆਂ ਵੱਲੋਂ ਬੜੀ ਬੇਰਹਿਮੀ ਦੇ ਨਾਲ ਬੜੀ ਬੁਰੀ ਤਰ੍ਹਾਂ ਜਿਹੜੇ ਦੀ ਮਾਰਕੁੱਟ ਕੀਤੀ ਗਈ, ਜਿਨ੍ਹਾਂ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ 'ਤੇ ਇਕੱਲੇ ਪੰਜਾਬ ਦੀ ਗੱਲ ਨਹੀਂ ਬਲਕਿ ਪੂਰੇ ਦੇਸ਼ ਨਹੀਂ ਪੂਰੇ ਵਰਲਡ ਦੇ ਵਿੱਚ ਅੱਜ ਜਿਹੜੀ ਇਹ ਵੀਡੀਓ ਘੁੰਮ ਰਹੀ ਹੈ, ਕਿਸ ਤਰ੍ਹਾਂ ਬੇਰਹਿਮੀ ਦੇ ਨਾਲ ਉਹਨਾਂ ਬੱਚਿਆਂ ਦੀ ਜਿਹੜੀ ਮਾਰਕੁੱਟ ਕੀਤੀ ਜਾ ਰਹੀ ਹੈਗੀ, ਜਿਹਦੇ ਅਗੇਂਸਟ ਅਸੀਂ ਜਿਹੜਾ ਮੇਰੇ ਸਾਥੀ ਸਾਰੇ, ਅਸੀਂ ਭਰਾ ਸਾਰੇ ਇਕੱਠੇ ਹੋ ਕੇ, ਸਾਡੇ ਸਾਰੇ ਸਮਾਜ ਨੇ ਇਕੱਠੇ ਹੋ ਕੇ ਜਦੋਂ ਇਹਨਾਂ ਪਰਿਵਾਰਾਂ ਦੇ ਜਿਹੜੇ ਪਿਤਾ ਜਿਹੜੇ ਦੋਨੇ ਹੈਗੇ ਨੇ ਸਤਿਗੁਰ ਸਿੰਘ ਜੀ, ਇਹਨਾਂ ਨੇ ਸਾਡੇ ਕੋਲੇ ਜਿਹੜੀ ਆਪਣੀ ਫਰਿਆਦ ਰੱਖੀ ਕਿ ਇਸ ਤਰ੍ਹਾਂ ਕਰਕੇ ਸਾਡੇ ਬੱਚਿਆਂ ਨੂੰ ਨਜਾਇਜ਼ ਤੌਰ 'ਤੇ ਕੁੱਟਿਆ ਗਿਆ, ਕੁੱਟ ਕੇ ਇਹਨਾਂ ਦੇ ਖਿਲਾਫ ਹੀ ਜਿਹੜਾ ਪਰਚਾ ਦਰਜ ਕਰਵਾਇਆ ਗਿਆ 307 ਦਾ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਜਾ ਕੇ ਜਿਹੜਾ ਵਾਲੀਆਂ ਥਾਣਾ ਉੱਥੋਂ ਦੇ ਜਾ ਕੇ SHO ਨੂੰ ਮਿਲੇ, SHO ਨੂੰ ਜਾ ਕੇ ਸਾਰੀ ਸੱਚਾਈ ਦੱਸੀ ਵੀ ਇਸ ਤਰ੍ਹਾਂ ਕਰਕੇ ਬੱਚਿਆਂ ਦੀ ਮਾਰਕੁੱਟ ਹੋਈ ਹੈ, ਜਿਹਦੀ ਵੀਡੀਓ ਸਾਡੇ ਕੋਲ ਹੈਗੀ ਹੈ। ਪਰ ਬੜੀ ਸ਼ਰਮ ਦੀ ਗੱਲ ਹੈ ਕਿ ਪੁਲਿਸ ਨੇ ਕਿਸਾਨ ਜਥੇਬੰਦੀ ਦੇ ਦਬਾਅ ਹੇਠ ਆ ਕੇ ਸਾਡੇ ਬੱਚਿਆਂ ਦੇ ਖਿਲਾਫ ਹੀ ਜਿਹੜਾ ਪਰਚਾ ਦਰਜ ਕਰਤਾ। ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ, ਨਾਲ ਡਿਮਾਂਡ ਰੱਖੀ ਪ੍ਰਸ਼ਾਸਨ 'ਤੇ ਵੀ ਉਹਨਾਂ ਦੇ ਖਿਲਾਫ ਜਿਹੜੇ ਮਾਰਕੁੱਟ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਮਨਜੀਤ ਸਿੰਘ ਘਰਾਚੋਂ, ਜਗਤਾਰ ਸਿੰਘ ਲੱਡੀ ਅਤੇ ਹੋਰ ਵੀ ਕੁਝ ਵਿਅਕਤੀ ਨੇ ਜਿਹੜੇ ਹੱਲਾਸ਼ੇਰੀ ਵੀ ਦੇ ਰਹੇ ਨੇ, ਵੀ ਉਹਨਾਂ ਦੇ ਖਿਲਾਫ ਜਿਹੜਾ ਤੁਰੰਤ ਡਾਕਟਰ ਦੀ ਓਪੀਨੀਅਨ ਲੈ ਕੇ ਵੱਖ-ਵੱਖ ਧਾਰਾਵਾਂ ਤਹਿਤ ਨਾਲ SC/ST ਜਿਹੜਾ ਐਕਟ 307 ਦਾ ਨਾਲ ਜਿਹੜਾ ਵਾਧਾ ਕਰਕੇ ਇਹਨਾਂ ਦੇ ਪਰਚਾ ਦਰਜ ਕੀਤਾ ਜਾਵੇ। ਪਰਚਾ ਦਰਜ ਹੋ ਗਿਆ, ਪ੍ਰਸ਼ਾਸਨ ਦੇ ਧੰਨਵਾਦੀ ਵੀ ਅਸੀਂ ਪੁਲਿਸ ਪ੍ਰਸ਼ਾਸਨ ਦੇ, ਪਰਚਾ ਦਰਜ ਕੀਤਾ ਗਿਆ, ਪਰ ਉਹਦੇ ਵਿੱਚ ਵੀ ਕਾਣੀ ਵੰਡ ਕੀਤੀ ਗਈ ਹੈ। ਜਿੱਦਾਂ ਮੈਂ ਸਮਝਦਾ ਕਿ ਗਰੀਬਾਂ ਦਾ ਪੂਰਾ ਪੱਖ ਨਹੀਂ ਪੂਰਿਆ ਗਿਆ, ਜਿਹਦੇ ਵਿੱਚ SC/ST act ਲਾਤਾ, 325, 23, 24, 41 ਵੀ ਲਾ ਦਿੱਤੀ, ਪਰ ਜਿਹੜਾ 307 ਬਣਦਾ ਜਿਸ ਤਰ੍ਹਾਂ ਉਹ ਪਸ਼ੂਆਂ ਤੋਂ ਵੀ ਬਿਹਤਰ ਢੰਗ ਨਾਲ ਕੁੱਟ ਰਿਹਾ, ਉਹਦੇ ਹੱਥ ਦੇ ਵਿੱਚ ਇੱਕ ਬਹੁਤ ਹੀ ਵੱਡੀ ਜਿਹੜੀ ਇੱਕ ਲੱਕੜ ਅਣਘੜ ਲੱਕੜ ਜਿਹੜੀ ਫੜੀ ਹੋਈ ਹੈ, ਜੇ ਮੈਂ ਕਹਿੰਦਾ ਉਹ ਸਿਰ 'ਚ ਵੱਜਦੀ ਤਾਂ ਬੱਚੇ ਨੇ ਮਰ ਜਾਣਾ ਸੀ ਨਾਲ ਦੀ ਨਾਲ। ਜਾਨਲੇਵਾ ਨੇ ਤੇ ਹਮਲਾ ਕੀਤਾ, ਪਰ ਇਹਨਾਂ ਤੇ 307 ਦਾ ਵਾਧਾ ਨਹੀਂ ਕੀਤਾ ਗਿਆ। ਅਸੀਂ ਉਸ ਦੇ ਰਿਗਾਰਡਿੰਗ ਡੀਐਸਪੀ ਸਾਹਿਬ ਨੂੰ ਮਿਲੇ ਸੀਗੇ, ਜਿਹੜਾ 2-3 ਦਿਨ ਪਹਿਲਾਂ ਮਿਲੇ ਸੀਗੇ, ਪਰ ਸਾਡੇ ਕੋਲੋਂ ਜਿਹੜਾ ਟਾਈਮ ਲਿੱਤਾ ਸੀ ਡਿਪਟੀ ਸਾਹਿਬ ਨੇ, ਸੋਮਵਾਰ ਤੱਕ ਜਿਹੜਾ ਵਾਧਾ ਕੀਤਾ ਜਾਊਗਾ। ਅਸੀਂ ਨਾਲ ਇਹ ਵੀ ਮੰਗ ਰੱਖੀ ਸੀ, ਜਿੱਥੇ ਜੁਰਮ 'ਚ ਵਾਧਾ ਕਰਨਾ ਉਸ ਦੇ ਨਾਲ ਨਾਲ ਉਹਨਾਂ ਬੰਦਿਆਂ ਨੂੰ ਵੀ ਅਰੈਸਟ ਕੀਤਾ ਜਾਵੇ। ਇੱਕ ਜਿਹੜੀ ਹੋਰ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਜਿਹੜੇ ਬੱਚੇ ਦੇ ਬਿਆਨਾਂ ਤੇ, ਜਿਹੜਾ ਮਨਜੀਤ ਸਿੰਘ ਘਰਾਚੋਂ, ਉਹਦਾ ਬੇਟਾ ਰਾਜਵੀਰ ਸਿੰਘ ਹੈ, ਉਹਦੇ ਬਿਆਨਾਂ ਦੇ ਉੱਪਰ ਸਾਡੇ ਬੱਚਿਆਂ ਦੇ ਜਿਹੜਾ ਪਰਚਾ ਦਰਜ ਕੀਤਾ ਗਿਆ ਹੈਗਾ, ਉਹ ਬੱਚਾ ਵਿੱਚ ਕੁੱਟ ਰਿਹਾ। ਜਿਹੜੇ ਬੰਦੇ ਦੇ ਸੂਆ ਲੱਗਿਆ ਜਾਂ ਗੰਭੀਰ ਹੈ, ਜਿਹਦੇ ਵੱਲੋਂ 307 ਦਾ ਪਰਚਾ ਦਰਜ ਕਰਵਾਇਆ ਜਾ ਰਿਹਾ ਹੈ, ਉਹ ਬੱਚਾ ਵਿੱਚ ਮਾਰਕੁੱਟ ਕਰ ਰਿਹਾ।
ਨਹੀਂ, 307 ਦਾ ਪਰਚਾ
ਦਰਜ ਹੈ ਨਾ ਉਹ ਬੱਚੇ ਵੱਲੋਂ ਵੀ ਉਹ ਬੱਚੇ ਦੀ ਮਾਰਕੁੱਟ ਕੀਤੀ ਹੈ।
ਉਹ ਲੜਾਈ ਦੇ
ਬਿਆਨ ਮਨਜੀਤ ਸਿੰਘ ਦੇ ਨੇ, ਪਰ ਲੜਾਈ ਤਾਂ ਰਾਜਵੀਰ ਸਿੰਘ ਦਿਖਾਈ ਆ ਵੀ ਰਾਜਵੀਰ ਦੇ ਗੰਭੀਰ ਸੱਟਾਂ ਮਾਰੀਆਂ।
ਉਹ ਤਾਂ ਕਹਿੰਦੇ ਪਟਿਆਲੇ ਰਜਿੰਦਰ
ਰੈਫਰ ਹੈ ਜੀ, ਪਰ ਉਸ ਵੀਡੀਓ ਦੇ ਵਿੱਚ ਉਹ ਕੁੱਟ ਰਿਹਾ, ਇਹਨਾਂ ਬੱਚਿਆਂ ਦੀ ਮਾਰਕੁੱਟ ਕਰ ਰਿਹਾ, ਇਹਨਾਂ ਬੱਚਿਆਂ ਦੀ ਮਾਰਕੁੱਟ ਕਰ ਰਿਹਾ ਹੈ।
ਰੈਫਰ ਤਾਂ ਵੀਰ ਜੀ ਨਾਰਮਲ ਜੋ ਮਰਜ਼ੀ ਜਿਹਨੂੰ ਮਰਜ਼ੀ ਕਰਾ ਲਓ।
ਪੁਲਿਸ ਨੇ ਕਿਸਾਨ ਯੂਨੀਅਨ ਦੇ ਦਬਾਅ ਹੇਠ ਆ ਕੇ ਜਿਹੜਾ ਪਰਚਾ ਦਰਜ ਕੀਤਾ। ਅਸੀਂ ਮੰਗ ਰੱਖੀ ਸੀ ਕਿ ਜਿਹੜਾ ਸਾਡੇ ਬੱਚਿਆਂ ਦੀ ਮਾਰਕੁੱਟ ਕੀਤੀ ਹੈ, ਇਹਨਾਂ ਤੇ 307 ਦਾ ਵਾਧਾ ਕੀਤਾ ਜਾਵੇ, ਨਾਲ ਉਹ ਬੰਦੇ ਜਿਹੜੇ ਮਾਰਕੁੱਟ ਕਰਨ ਵਾਲੇ ਨੇ, ਹੱਲਾਸ਼ੇਰੀ ਦੇਣ ਵਾਲੇ ਨੇ, ਨਾਮ ਉਹਨਾਂ ਦਾ ਵੀ ਨਾਮਜ਼ਦ ਕਰਕੇ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਵੇ। ਦੂਸਰੀ ਗੱਲ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਚਾਹੁੰਦਾ, ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਸੱਦਾ ਆਇਆ ਕਿ ਤੁਸੀਂ ਜਿਹੜਾ ਆਪਣਾ ਕੋਈ ਵੀ ਬਿਆਨ ਦੇਣਾ ਚਾਹੁੰਦੇ ਹੋ ਜਾਂ ਪੀੜਤ ਪਰਿਵਾਰ ਆਪਣੀ ਕੋਈ ਗੱਲ ਰੱਖਣਾ ਚਾਹੁੰਦਾ ਹੈਗਾ, ਤਾਂ ਸਾਨੂੰ ਐਸਐਸਪੀ ਸਾਹਿਬ ਵੱਲੋਂ ਇੱਕ ਸੱਦਾ ਪੱਤਰ ਆਇਆ ਸੀਗਾ, ਜਿਹਦੇ ਰਿਗਾਰਡਿੰਗ ਅਸੀਂ ਐਸਪੀ ਸਾਹਿਬ ਉੱਥੇ ਐਸਐਸਪੀ ਸਾਹਿਬ ਦੇ ਆਫਿਸ 'ਚ ਗਏ, ਪਰ ਐਸਐਸਪੀ ਸਾਹਿਬ ਹਾਜ਼ਰ ਨਹੀਂ ਸੀ, ਐਸਪੀ ਸਾਹਿਬ ਸੀਗੇ, ਹੋਰ ਬੜੇ ਆਫੀਸਰ ਹੈਗੇ ਸੀਗੇ। ਉੱਥੇ ਜਾ ਕੇ ਪਰਿਵਾਰਾਂ ਨੇ ਇਹੀ ਗੱਲ ਰੱਖੀ ਹੈ ਕਿ ਸਾਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ, ਜੋ ਜੁਰਮ ਦੇ ਵਿੱਚ ਵਾਧਾ ਨਹੀਂ ਹੋਇਆ ਉਹ ਹੋਣਾ ਚਾਹੀਦਾ, ਉਹ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਕੱਲ੍ਹ ਨੂੰ ਹੋਰ ਕਿਸੇ ਗਰੀਬ ਦਾ ਬੱਚਾ ਜਿਹੜਾ ਇਸ ਤਰ੍ਹਾਂ ਇਹਨਾਂ ਦੇ ਤਸ਼ੱਦਦ ਦਾ ਸ਼ਿਕਾਰ ਨਾ ਹੋ ਸਕੇ। ਇੱਕ ਪਾਸੇ ਤਾਂ ਅਸੀਂ ਨਾਅਰਾ ਲਾਉਂਦੇ ਹਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਦਾ ਜਿਹੜਾ ਰਿਸ਼ਤਾ ਮੈਂ ਸਮਝਦਾ ਇੱਕ ਨੌ ਮਾਸ ਦਾ ਰਿਸ਼ਤਾ ਹੈ, ਪਰ ਕੁਝ ਅਖੌਤੀ ਲੀਡਰ ਇੱਦਾਂ ਦੇ ਹੈਗੇ ਨੇ ਜਿਹੜੇ ਉਸ ਰਿਸ਼ਤੇ ਨੂੰ ਵੀ ਖਰਾਬ ਕਰ ਰਹੇ ਨੇ। ਕੱਲ੍ਹ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨ ਯੂਨੀਅਨ ਨੇ, ਜਿਹਦੇ ਵਿੱਚ ਪੁਲਿਸ ਤੇ ਇੱਕ ਦਬਾਅ ਪਾਉਣ ਵਾਸਤੇ ਧਰਨੇ ਦਾ ਐਲਾਨ ਕੀਤਾ। ਧਰਨੇ ਅਸੀਂ ਵੀ ਲਾਉਣ ਜਾਣਦੇ ਹਾਂ, ਸਾਡੇ ਕੋਲੇ ਬੰਦੇ ਵੀ ਹੈਗੇ ਨੇ, ਪਰ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਵਿਅਕਤੀ ਹਾਂ। ਅਸੀਂ ਬਾਬਾ ਸਾਹਿਬ ਦੇ ਜਿਹੜਾ ਸੰਵਿਧਾਨ ਹੈ, ਬਾਬਾ ਸਾਹਿਬ ਦਾ ਜਿਹੜਾ ਕਾਨੂੰਨ ਬਣਾਇਆ ਹੋਇਆ, ਅਸੀਂ ਕਾਨੂੰਨ ਨੂੰ ਮੰਨਦੇ ਹਾਂ, ਕਾਨੂੰਨ ਦੇ ਮੁਤਾਬਕ ਅਸੀਂ ਚੱਲਦੇ ਹਾਂ। ਜੇ ਜ਼ਰੂਰਤ ਪਈ ਅਸੀਂ ਵੀ ਧਰਨੇ ਲਾਵਾਂਗੇ। ਜ਼ਿਲ੍ਹਾ ਸੰਗਰੂਰ ਕੀ, ਜੇ ਸਾਨੂੰ ਪੰਜਾਬ ਬੰਦ ਕਰਾਉਣਾ ਪਿਆ ਅਸੀਂ ਪੰਜਾਬ ਬੰਦ ਕਰਵਾਵਾਂਗੇ। ਅਸੀਂ ਪੀੜਤ ਪਰਿਵਾਰ ਨਾਲ ਖੜ੍ਹੇ ਹਾਂ, ਪਰ ਕੁਝ ਸਿਆਸੀ ਲੋਕ, ਇਹ ਸਮਾਜ ਦੀ ਲੜਾਈ ਹੈ, ਚਾਹੇ ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਹੋ, ਵਿੱਕੀ ਜੀ ਕਿਸੇ ਹੋਰ ਪਾਰਟੀ ਨਾਲ ਨੇ, ਮੈਂ ਕਿਸੇ ਹੋਰ ਪਾਰਟੀ ਨਾਲ ਹੈ, ਹੋਰ ਵਿਅਕਤੀ ਸਾਡੇ ਸਾਥੀ ਹੈਗੇ ਨੇ ਜੋ ਵੱਖ-ਵੱਖ ਪਾਰਟੀਆਂ ਨਾਲ ਨੇ, ਪਰ ਕੁਝ ਸਿਆਸੀ ਲੋਕ ਇਹਨੂੰ ਰਾਜਨੀਤਿਕ ਰੰਗ ਦੇਣਾ ਚਾਹੁੰਦੇ ਨੇ, ਇਸ ਸਾਡੇ ਮਿਸ਼ਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਜੋ ਮੈਂ ਤਾਂ ਸਿੱਧੇ ਤੌਰ 'ਤੇ ਇਹ ਗੱਲ ਕਹੂੰਗਾ, ਜਿਹੜੇ ਕਿਸਾਨ ਯੂਨੀਅਨ ਦੇ ਹੱਥਾਂ ਦੀ ਕਠਪੁਤਲੀ ਨੇ, ਉਹਨਾਂ ਦੇ ਹੱਥਾਂ ਵਿੱਚ ਖੇਡ ਰਹੇ ਨੇ, ਉਹਨਾਂ ਦੇ ਇਸ਼ਾਰੇ ਦੇ ਉੱਪਰ ਸਾਡੇ ਇਸ ਮਿਸ਼ਨ ਨੂੰ ਫੇਲ ਕਰਨ ਦੇ ਵਾਸਤੇ ਇਹਨੂੰ ਸਿਆਸੀ ਰੰਗ ਦੇਣਾ ਚਾਹੁੰਦੇ ਨੇਗੇ। ਉਹਨਾਂ ਤੋਂ ਵੀ ਮੈਂ ਪਰਿਵਾਰ ਨੂੰ ਵੀ ਤੇ ਹੋਰ ਵੀ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਤੋਂ ਸੁਚੇਤ ਰਹਿਣ, ਉਹਨਾਂ ਵੱਲ ਵਿਸ਼ੇਸ਼ ਧਿਆਨ ਰੱਖਿਆ ਜਾਵੇ।
ਸਰ, ਜਿਹੜਾ ਪਟਿਆਲੇ ਉਹਨਾਂ ਦਾ ਬੇਟਾ ਐਡਮਿਟ ਹੈ, ਉਹਦੀ ਵੀ ਤਾਂ ਮੈਡੀਕਲ ਰਿਪੋਰਟ ਦੇ ਆਧਾਰ 'ਤੇ 307 ਲਾਈ ਗਈ।
ਕੋਈ ਓਪੀਨੀਅਨ ਨਹੀਂ ਲੈਤੀ ਜੀ, ਡਾਕਟਰ ਦੀ ਕੋਈ ਰਿਪੋਰਟ ਨਹੀਂ ਆਈ, ਸਿਰਫ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਜੀ। ਮੈਂ ਉਹੀ ਤਾਂ ਗੱਲ ਕਹਿਣਾ, ਗਰੀਬ ਨੂੰ ਦਬਾਇਆ ਜਾਂਦਾ। ਇਹ ਦਲਿਤ ਸੀਗੇ, ਗਰੀਬ ਸੀਗੇ, ਤਾਂ ਕਰਕੇ 2 ਮਿੰਟ ਲਾਏ ਪਰਚਾ ਦਰਜ ਕਰਨ ਨੂੰ। ਅਸੀਂ ਪਿੱਟ ਰਹੇ ਹਾਂ ਜਿਹੜਾ ਆਪਣਾ ਪੁਲਿਸ ਨੂੰ, ਪੁਲਿਸ ਪ੍ਰਸ਼ਾਸਨ ਨੂੰ ਨਹੀਂ, ਬੜੇ ਕਈ ਤਰ੍ਹਾਂ ਤੋਂ ਪਿੱਟ ਰਹੇ ਹੈਗੇ, ਭਾਈ 307 ਲਾਓ, ਕਹਿੰਦੇ ਡਾਕਟਰ ਦੀ ਓਪੀਨੀਅਨ ਆਉਣ ਦਿਓ ਜੀ, ਡਾਕਟਰ ਦੀ ਰਿਪੋਰਟ ਆਉਣ ਦਿਓ। ਉਹਨਾਂ ਤੋਂ ਕੋਈ ਰਿਪੋਰਟ ਨਹੀਂ ਲੈਤੀ ਗਈ, ਉਹ ਤਾਂ 2 ਮਿੰਟ 'ਚ ਪਰਚਾ ਦਰਜ ਹੋ ਗਿਆ। ਕੱਲ੍ਹ ਉਹਨਾਂ ਨੇ ਜਿਹੜੀ ਕਾਨਫਰੰਸ ਕੀਤੀ ਹੈ, ਇੱਕ ਧਮਕੀ ਦਿੱਤੀ ਹੈ, ਮੈਂ ਸਮਝਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਉਹਨਾਂ ਤੇ ਪਰਚਾ ਦਰਜ ਝੂਠਾ ਕੀਤਾ ਸ਼ਡਿਊਲ ਕਾਸਟ ਦਾ, ਜਿਹੜਾ SC ST act ਦਾ ਹੈਗਾ। ਕੀ ਇਹ ਬੱਚੇ ਐਸਸੀ ਨਹੀਂ ਹੈਗੇ? ਮੈਂ ਉਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਹੈ। ਉਹ ਕਹਿੰਦੇ ਝੂਠਾ ਪਰਚਾ ਦਰਜ ਕੀਤਾ ਜੀ ਐਸਸੀ ਐਕਟ ਦਾ, ਕੀ ਇਹ ਬੱਚੇ ਐਸਸੀ ਨਹੀਂ ਹੈਗੇ? ਜਦੋਂ ਕੋਈ ਵੀ ਜਨਰਲ ਵਿਅਕਤੀ ਜਾਂ ਅਦਰ ਐਸਸੀ ਕਿਸੇ ਸ਼ਡਿਊਲ ਕਾਸਟ ਬੱਚੇ ਦੇ ਉੱਪਰ, ਕਿਸੇ ਵਿਅਕਤੀ ਤੇ ਤਸ਼ੱਦਦ ਕਰਦਾ, ਉਹਦਾ ਕੋਈ ਹੱਕ ਮਾਰਦਾ, ਉਹ 'ਤੇ ਜ਼ੁਲਮ ਕਰਦਾ, ਉਹਦੇ ਨਾਲ ਕੋਈ 420 ਹੁੰਦੀ ਹੈ, ਉਹਦਾ ਹੱਕ ਮਾਰਦਾ, ਤਾਂ ਉਹ 'ਤੇ ਜਿਹੜਾ SC ST act ਦਾ ਪਰਚਾ ਦਰਜ ਬਣਦਾ, ਉਹ ਜੋ ਕਾਨੂੰਨ ਮੁਤਾਬਕ ਕੀਤਾ ਗਿਆ। ਪਰ ਸਾਡਾ ਇੰਨਾ ਕੁ ਪੁਲਿਸ ਨਾਲ ਰੋਸ ਹੈਗਾ ਕਿ ਜਿਹੜਾ 307 ਦਾ ਵਾਧਾ ਨਹੀਂ ਕੀਤਾ ਗਿਆ, ਜੇ ਉਹ ਵਾਧਾ ਕੀਤਾ ਜਾਵੇ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ। ਸਾਰਿਆਂ ਲਈ ਕਾਨੂੰਨ ਬਰਾਬਰ ਹੈ। ਇਹ ਨਹੀਂ ਹੈਗਾ ਅਸੀਂ ਜਿਹੜਾ ਧਰਨੇ ਧਮਕੀ ਦੇ ਕੇ ਅਸੀਂ ਗ੍ਰਿਫਤਾਰੀ ਤੋਂ ਬਚ ਜਾਂਗੇ। ਸਭ ਲਈ ਕਾਨੂੰਨ ਬਰਾਬਰ ਹੈ। ਅਸੀਂ ਵੀ ਧਰਨੇ ਦੇਣ ਜਾਣਦੇ, ਅਸੀਂ ਵੀ ਧਰਨੇ ਦੇਵਾਂਗੇ ਲੋੜ ਪਈ ਤਾਂ।
ਉਹਨਾਂ ਦੇ ਬਿਆਨ ਦੇ ਬਾਰੇ। ਕੀ ਨਾਮ ਹੈ ਜੀ?
ਸਤਿਗੁਰ ਸਿੰਘ।
ਸਤਿਗੁਰ ਸਿੰਘ ਜੀ, ਤੁਹਾਡੇ ਬੇਟੇ ਦਾ ਕੀ ਨਾਮ ਹੈ?
ਹਰਜੀਤ ਸਿੰਘ ਜੀ।
ਕੀ ਗੱਲ ਹੋਈ ਸੀ, ਕੀ ਤੁਸੀਂ ਚਾਹੁੰਦੇ ਹੋ? ਉਦੋਂ ਘਟਨਾ ਤੁਹਾਨੂੰ ਪਤਾ ਹੋਊਗਾ, ਬੇਟਾ ਕਿੱਥੇ ਗਿਆ ਸੀ ਜਾਂ ਕਿਵੇਂ?
ਮੇਰੇ ਬੇਟੇ ਦਾ ਜਨਮ ਦਿਨ ਸੀਗਾ ਜੀ। ਉਹ ਮੇਰੇ ਭਤੀਜੇ ਨੂੰ ਲੈਣ ਗਿਆ ਸੀ ਘਰਾਚੋਂ ਤੋਂ ਜੀ। ਉਹ ਆਉਂਦੇ ਆਉਂਦੇ ਇਨਸਾਨੀਅਤ ਤੌਰ 'ਤੇ ਉਹਨੇ ਪੁੱਛ ਲਿਆ ਜੀ। ਇਹਨਾਂ ਦੇ ਮੋਢੇ 'ਤੇ ਹੱਥ ਲਾਇਆ, ਉਹ ਇਹਨੇ ਉਹਨਾਂ ਨੇ ਢਾਹ ਲਿਆ ਜੀ ਵਿੱਚੇ ਫੜ ਕੇ ਇਹਨੂੰ ਵੀ। ਇਹਨਾਂ ਦੋਨਾਂ ਨੂੰ ਕੁੱਟਮਾਰ ਕਰਕੇ ਗੱਡੀ 'ਚ ਘੁਮਾਉਂਦੇ ਰਹੇ ਜੀ, ਜਾਤੀ ਸੂਚਕ ਸ਼ਬਦ ਬੋਲਦੇ ਰਹੇ ਜੀ, ਜਾਤੀ ਪ੍ਰਤੀ ਮਾੜਾ ਬੋਲਦੇ ਰਹੇ। ਫਿਰ ਸ਼ਾਮ ਨੂੰ ਕੁੱਟਮਾਰ ਕਰਕੇ ਜੀ ਇਹ ਸ਼ਾਮ ਨੂੰ ਇਹਦੇ ਗੇਟ ਦੇ ਅੱਗੇ ਸਿੱਟ ਗਏ ਜੀ, ਥਾਣੇ ਦੇ ਜੀ, ਸਦਰ ਵਾਲੀਆਂ ਦੇ ਜੀ।
ਕਿਸਾਨ ਲੀਡਰ ਦਾ ਕਹਿਣਾ ਵੀ ਮੇਰੇ ਬੇਟੇ ਦੇ ਛੁਰੇ ਵਗੈਰਾ ਜਾਂ ਕੋਈ ਮਾਰਿਆ ਗਿਆ ਜਾਂ ਕੋਈ ਉਹ ਚੀਜ਼ ਕੀਤੀ ਹੈ।
ਇਹਨਾਂ ਦਾ ਸਾਨੂੰ ਕੋਈ ਪਤਾ ਨਹੀਂ ਕਿਹਨੇ ਮਾਰਿਆ ਜੀ, ਉਹ ਸਾਡੇ ਬੇਟਾ ਬੱਚਿਆਂ ਨੇ ਨਹੀਂ ਮਾਰਿਆ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਸ ਇਨਸਾਫ ਚਾਹੁੰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਠੀਕ।
ਸਤਿਗੁਰ ਸਿੰਘ ਜੀ।
ਬੇਟੇ ਦਾ ਕੀ ਨਾਮ ਹੈ?
ਅਮਨ ਸਿੰਘ ਜੀ।
ਕੀ ਹੋਇਆ ਸੀਗਾ ਤੁਹਾਨੂੰ ਪਤਾ ਹੀ ਕੁਛ? ਜਿਹੜੀ ਘਟਨਾ ਹੋਈ ਸੀ ਉਸ ਤੋਂ ਬਾਅਦ ਪਰਚਾ ਦਰਜ ਕਰਾਇਆ ਗਿਆ, ਤੁਹਾਡੇ ਬੇਟੇ ਤੇ ਕੁੱਟਿਆ ਵੀ ਹੈ।
ਮੈਂ ਕੰਮ ਸੀ ਗਿਆ ਜੀ, ਮੈਂ ਕੰਮ ਤੋਂ ਘਰੋਂ ਗਿਆ ਜੀ ਅਤੇ ਜਾ ਕੇ ਮੈਨੂੰ ਬੱਚਿਆਂ ਨੇ ਦੱਸਿਆ ਜੀ ਮੋਬਾਇਲ ਵੀਡੀਓ ਰਾਹੀਂ, ਅਤੇ ਇੱਥੋਂ ਪਿੰਡੋਂ ਗਿਆ ਜੀ ਉਹ, ਬੱਚਿਆਂ ਨਾਲ ਗਿਆ ਜੀ ਉਹ। ਉੱਥੇ ਜਾ ਕੇ ਮੈਨੂੰ ਇਹਦੇ ਬਾਰੇ ਵੀ ਕੋਈ ਪਤਾ ਨਹੀਂ ਵੀ ਕੀ ਗੱਲ ਤੀ ਜੀ, ਕੀ ਬਾਤ ਸੀਗੀ। ਉਹ ਕਹਿੰਦਾ ਡੈਡੀ ਮੈਂ ਨਾ ਕੋਈ ਮੇਰਾ ਕੋਈ ਲੈਣਾ ਤੀ ਉਹਦੇ ਵਿੱਚ, ਨਾ ਕੋਈ ਲੜਾਈ ਦਾ ਮੇਰੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਸੀਗਾ। ਅਤੇ ਮੈਨੂੰ ਗਾਹਾਂ ਕਹਿੰਦਾ ਵੀ ਇੱਥੋਂ ਲੈ ਗਏ ਤਾਂ ਮੈਂ ਵਾਪਸ ਹੋ ਗਿਆ ਸੀਗਾ, ਮੇਰਾ ਲੜਾਈ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਤੀ ਜੀ ਉਹਦੇ ਵਿੱਚ ਕਹਿੰਦਾ। ਅਤੇ ਗੈਲ ਦੀ ਆ ਕੇ ਉਹਨਾਂ ਨੇ ਕਹਿੰਦਾ ਕਦੋਂ ਮੈਂ ਵਾਪਸ ਹੋ ਗਿਆ, ਉਹਨਾਂ ਨੇ ਮੇਰੇ ਸਿਰ 'ਚ ਇੱਟ ਮਾਰੀ ਇੱਕ ਪਹਿਲਾਂ, ਫਿਰ ਕਹਿੰਦਾ ਉਹਨਾਂ ਨੇ ਮੇਰੇ ਸਿਰ 'ਚ ਇੱਕ ਸੋਟੀ ਮਾਰੀ ਜੀ। ਸੋਟੀ ਤੋਂ ਬਾਅਦ ਅਤੇ ਮੇਰੀ ਬਾਂਹ ਫੜ ਕੇ ਅਤੇ ਇੱਕ ਟੰਬਾ ਸੀਗਾ ਜੀ, ਲੱਕੜ ਜੀ, ਉਹਨਾਂ ਲੱਕੜ ਨਾਲ ਉਹਦੀ ਬਾਂਹ ਫੜ ਕੇ ਅਤੇ ਉਹਦੀ ਲੱਕੜ ਨਾਲ ਬਾਂਹ ਕਿਵੇਂ ਆਪਾਂ ਕੋਈ ਚੀਜ਼ ਵੱਢਦੇ ਹੁੰਦੇ ਹਾਂ ਜੀ, ਐਸ ਲੋਟ ਉਹਨੂੰ ਵੱਢਣ ਲੱਗ ਗਏ ਜੀ। ਉਦੋਂ ਬਾਅਦ ਕਹਿੰਦਾ ਇੱਕ ਹੋ ਗਿਆ, ਇੱਕ ਤੋਂ ਬਾਅਦ ਦੋ ਹੋ ਗਿਆ, ਦੋ ਤੋਂ ਬਾਅਦ ਕਹਿੰਦਾ ਫਿਰ ਆਈ ਗਏ ਜੀ। ਫਿਰ ਮੈਨੂੰ ਕਹਿੰਦਾ ਬਹੁਤ ਬੁਰੀ ਹਾਲਤ ਨਾਲ ਕੁੱਟਣ ਲੱਗ ਗਏ ਜੀ। ਵੀ ਕੋਈ ਇਹ ਲੜਾਈ ਦੇ ਨਾਲ ਕਹਿੰਦਾ ਕੋਈ ਮੇਰਾ ਲੈਣਾ ਦੇਣਾ ਕੋਈ ਉਹ ਨਹੀਂ ਸੀਗਾ ਜੀ। ਜਾਂ ਬਾਕੀ ਮੈਂ ਇੱਕ ਗੱਲ ਇਹ ਕਹਿਣਾ ਜੀ, ਜੇ ਕੋਈ ਮੇਰੇ ਬੱਚੇ ਦਾ ਕੋਈ ਰਿਕਾਰਡ ਆ ਤਾਂ ਮੇਰੇ ਪਿੰਡ ਬਾਲੀਆਂ ਜਾ ਕੇ ਕਿਸੇ ਨੂੰ ਵੀ ਪੁੱਛ ਉਹਦੀ ਛਾਣਬੀਣ ਕਰੀ ਜਾਵੇ।
ਬੇਟਾ ਕੀ ਕਰ
ਜੇ ਮੇਰੇ ਬੱਚੇ ਦੇ ਕਿਸੇ ਦੇ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਨਾ ਪਰਚਾ ਜੀ ਪਹਿਲਾਂ ਕੋਈ ਕਿਸੇ ਦਾ ਕਿਸੇ ਚੀਜ਼ ਦਾ ਕੋਈ ਚੀਜ਼ ਦਾ ਉਹ ਨਹੀਂ ਸੀਗਾ ਜੀ ਉੱਤੇ ਪਹਿਲਾਂ। ਅਤੇ ਜਾ ਕੇ ਜੇ ਕੋਈ ਕਹਿੰਦਾ ਤਾਂ ਕਿਸੇ ਨੇ ਛਾਣਬੀਣ ਕਰਨੀ ਆ ਤਾਂ ਮੇਰੇ ਪਿੰਡ ਜਾ ਕੇ ਤਾਂ ਬਾਲੀਆਂ ਛਾਣਬੀਣ ਮੇਰੇ ਬੱਚੇ ਬਾਰੇ ਕਰ ਸਕਦਾ ਜੀ।
ਬੇਟਾ ਕੀ ਕਰਦਾ ਆਪਣਾ?
ਇਹ ਬੇਟਾ ਕਰਦਾ ਸਲੂਨ ਦਾ ਕੰਮ ਕਰਦਾ ਜੀ।
ਸਲੂਨ ਦਾ ਕੰਮ ਹੈ।
ਅੱਛਾ ਜੀ, ਠੀਕ ਹੈ।
ਹਾਂਜੀ।
ਵਿੱਕੀ ਪਰੋਚਾ ਜੀ ਧੂਰੀ ਤੋਂ, ਮੈਂ ਕੌਮੀ ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਇਹ ਘਟਨਾ ਵਾਪਰੀ ਹੈ, ਵੀਡੀਓ ਵਾਇਰਲ ਹੋਈ ਹੈ?
ਇਹ ਜਿਹੜੀ 6 ਤਰੀਕ ਨੂੰ ਘਟਨਾ ਹੋਈ ਹੈ ਬਹੁਤ ਨਿੰਦਣਯੋਗ ਹੈ ਜੀ। ਪਰ ਆਪਾਂ ਉਹ ਦਿਨੋ ਦਿਨ ਦੇਖ ਰਹੇ ਹਾਂ ਵੀ ਜਿਹੜਾ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਜਿੱਥੇ ਦਸੇ ਗੁਰੂਆਂ ਦੀ ਆ ਬਾਣੀ ਚੱਲਦੀ ਹੈ, ਗੁਰੂ ਗ੍ਰੰਥ ਸਾਹਿਬ ਹੈ, ਉਰੇ ਜਾਤ ਪਾਤ ਨਹੀਂ। ਪਰ ਅੱਜ ਦੇ ਟਾਈਮ ਸਾਨੂੰ ਇਹ ਲੱਗਦਾ ਵੀ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਜਾਤ ਪਾਤ ਦਾ ਜਿਹੜਾ ਕੋਈ ਆਪਾਂ ਕਹਾਂਗੇ ਵੀ ਇੱਕ ਮਾਹੌਲ ਬਣਿਆ ਹੋਇਆ, ਉਹ ਪੰਜਾਬ 'ਚ ਬਣਿਆ ਹੋਇਆ, ਜਿੱਥੇ ਮੜ੍ਹੀਆਂ ਅੱਡ ਬਣੀਆਂ ਹੋਈਆਂ ਨੇ, ਗੁਰਦੁਆਰੇ ਅੱਡ ਬਣੇ, ਉਹ ਚੀਜ਼ਾਂ 'ਤੇ ਤਾਂ ਲੜਾਈ ਹੁੰਦੀ ਨਹੀਂ। ਪਰ ਇਨਸਾਨੀਅਤ ਤੌਰ 'ਤੇ ਜਿੱਥੇ ਐਸਸੀ ਭਾਈਚਾਰੇ ਨੂੰ ਇੱਕ ਕੀੜਾ ਮਕੌੜਾ ਸਮਝਿਆ ਜਾਂਦਾ ਵੀ ਇਹਨਾਂ ਨੂੰ ਜਦੋਂ ਮਰਜ਼ੀ ਮਸਲਿਆ ਜਾਵੇ, ਇੱਥੇ ਦੇਖੋ ਪ੍ਰਸ਼ਾਸਨ ਨੇ ਕੀ ਕੀਤਾ ਜੀ, ਨਾਲੇ ਤਾਂ ਮੁੰਡਿਆਂ ਨੂੰ ਕੁੱਟਿਆ ਮਾਰਿਆ, ਜਾਨੋਂ ਮਾਰ ਕੇ ਸਿੱਟ ਗਏ ਜੀ ਥਾਣੇ ਮੂਹਰੇ। ਉਦੋਂ ਬਾਅਦ ਇਹਨਾਂ ਤੇ ਸਾਰਿਆਂ ਦੇ ਪਰਚੇ ਦਰਜ ਕਰਤੇ, ਕੋਈ ਇਨਕੁਆਰੀ ਨਹੀਂ। ਤੇ ਅਸੀਂ ਹੁਣ ਕਿੰਨੇ ਦਿਨਾਂ ਤੋਂ ਸੰਘਰਸ਼ ਕਰ ਰਹੇ ਹਾਂ ਸਾਰੀ ਜਥੇਬੰਦੀਆਂ ਇਕੱਠੇ ਹੋ ਕੇ ਵੀ ਜੀ ਇਹਨਾਂ ਤੇ ਪਰਚਾ ਦਰਜ ਹੋਵੇ, 307 ਲੱਗਣੀ, ਐਸਸੀ ਐਕਟ ਲੱਗਣਾ ਜੀ। ਉਹ ਐਸਸੀ ਨੇ, ਜਦੋਂ ਐਸਸੀਆਂ ਨੂੰ ਕੁੱਟਿਆ ਜਾਂਦਾ ਉਹਨਾਂ ਤੇ ਐਸਸੀ ਐਕਟ ਤਾਂ ਲੱਗਣੀ ਸੀ, ਭਾਵੇਂ ਉਹ ਜਾਤ ਪਾਤ ਦੇ ਵਿਰੁੱਧ ਨਾ ਵੀ ਬੋਲਣ, ਉਹਨਾਂ ਨੂੰ ਪਤਾ ਸੀ ਵੀ ਐਸਸੀ ਨੇ, ਉਹ ਲੱਗਣੀ ਸੀ, ਪਰ 307 ਹਜੇ ਤੱਕ ਨਹੀਂ ਲੱਗੀ। ਅੱਜ ਇਹ ਪੂਰੇ ਭਾਰਤ ਦੇ ਵਿੱਚ ਜਿਹੜਾ ਇਹ ਮਸਲਾ ਪੂਰਾ ਭਖ ਕੇ ਸਾਨੂੰ ਪੂਰੇ ਇੰਡੀਆ ਚੋਂ ਕੀ ਬਾਹਰੋਂ ਵੀ ਫੋਨ ਆਉਂਦੇ ਨੇ ਵੀ ਜੀ ਅਸੀਂ ਤੁਹਾਡੇ ਨਾਲ ਆ, ਵੀ ਜਿਹੜਾ ਗਰੀਬ ਸਮਾਜ ਦੀ ਪਿੱਠ ਨਹੀਂ ਲੱਗਣੀ ਚਾਹੀਦੀ, ਵੀ ਜਿਹੜਾ ਕਿਸਾਨ ਯੂਨੀਅਨ ਵੱਲੋਂ ਇਹ ਜਿਹੜਾ ਕੰਮ ਕੀਤਾ ਗਿਆ ਨਿੰਦਣਯੋਗ ਹੈ। ਜਥੇਬੰਦੀ ਕੋਈ ਮਾੜੀ ਨਹੀਂ ਹੁੰਦੀ, ਅਸੀਂ ਕਿਸਾਨ ਯੂਨੀਅਨ ਨੂੰ ਨਹੀਂ ਮਾੜਾ ਕਹਿੰਦੇ, ਅਸੀਂ ਕਹਿੰਦੇ ਹਾਂ ਕਈ ਯੂਨੀਅਨਾਂ ਦੇ ਵਿੱਚ ਜਥੇਬੰਦੀਆਂ ਦੇ ਵਿੱਚ ਬੰਦੇ ਮਾੜੇ ਆ ਜਾਂਦੇ ਨੇ। ਜਥੇਬੰਦੀ ਅਸੀਂ ਵੀ ਚਲਾ ਰਹੇ ਹਾਂ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਪਰ ਜਥੇਬੰਦੀਆਂ ਦੇ ਵਿੱਚ ਬੰਦੇ ਮਾੜੇ ਆ ਜਾਂਦੇ। ਜਿਹੜੇ ਇਹੋ ਜਿਹੇ ਬੰਦੇ ਨੇ ਉਹਨਾਂ ਦੇ ਜਥੇਬੰਦੀਆਂ ਦੇ ਆਗੂਆਂ ਨੂੰ ਚਾਹੀਦਾ ਵੀ ਇਹੋ ਜਿਹੇ ਜਥੇਬੰਦੀਆਂ ਦੇ ਆਗੂਆਂ ਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਤੇ ਇਹਨਾਂ ਉੱਪਰ ਜਿਹੜੀ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ, ਕਿਉਂ ਕੱਲ੍ਹ ਨੂੰ ਉਹਨਾਂ ਦੇ ਜਵਾਕ ਹੁੰਦੇ ਤਾਂ ਉਹ ਕੀ ਕਰਦੇ, ਉਹ ਸੜਕਾਂ ਤੇ ਨਹੀਂ ਉਤਰਦੇ। ਅੱਜ ਉਹ ਪ੍ਰਸ਼ਾਸਨ ਨੂੰ ਦਬਾਅ ਬਣਾ ਰਹੇ ਨੇ ਵੀ ਜੀ ਅਸੀਂ ਆਪਣੀ ਜਥੇਬੰਦੀਆਂ ਸੜਕ ਤੇ ਲਿਆਵਾਂਗੇ, ਸੋ ਆਹ ਪਰਚਾ ਕੈਂਸਲ ਕਰੋ। ਇਹ ਕੀ ਇੱਕ ਪ੍ਰੈਸ਼ਰ ਹੀ ਹੈ। ਪਰ ਅੱਜ ਐਸਸੀ ਸਮਾਜ ਅਸੀਂ ਦੱਸਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਤੇ ਜਥੇਬੰਦੀ ਨੂੰ ਵੀ, ਵੀ ਅੱਜ ਐਸਸੀ ਸਮਾਜ ਉਹ ਪਹਿਲਾਂ ਵਾਂਗੂ ਨਹੀਂ ਰਹਿ ਚੁੱਕਿਆ। ਐਸਸੀ ਸਮਾਜ ਦੀ ਵੀ 35-36% ਆਬਾਦੀ ਆ ਪੰਜਾਬ 'ਚ। ਪੂਰੇ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਹੋਣਗੇ, ਪੂਰੇ ਭਾਰਤ ਦੇ ਵਿੱਚ ਹੋਣਗੇ। ਜੇ ਤੁਸੀਂ ਐਸਸੀ ਸਮਾਜ ਦੀ ਹੋਂਦ ਨੂੰ ਲਲਕਾਰੋਗੇ ਤਾਂ ਤੁਹਾਨੂੰ ਇਹ ਪੰਜਾਬ ਦੇ ਵਿੱਚ ਜਿਹੜੇ ਇੱਕ ਭਾਈਚਾਰਕ ਸਾਂਝ ਆਪਾਂ ਕਹਿੰਦੇ ਆ, ਤੇ ਬਾਹਲਾ ਟਾਈਮ ਨਹੀਂ ਲੱਗਣਾ, ਲੋਕਾਂ ਦੇ ਸਾਹਮਣੇ ਆ ਜਾਊਗਾ ਵੀ ਅਸਲ 'ਚ ਹੈ ਸੱਚ।